ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਨੇ ਭੜਥੂ ਪਾ ਦਿੱਤਾ ਹੈ, ਜਦੋਂ ਲੋਕਾਂ ਤੱਕ ਇਹ ਖਬਰ ਪਹੁੰਚਦੀ ਹੈ ਕਿ ਸੋਸ਼ਲ ਮੀਡੀਆ Influencer ਤੇ ਆਰਜੇ ਸਿਮਰਨ ਨੇ ਖੁਦਕੁਸ਼ੀ ਕਰ ਲਈ ਹੈ। ਹਾਲਾਂਕਿ ਦੱਸੀਏ ਤਾਂ ਗੁਰੂਗ੍ਰਾਮ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਔਰ ਸਿਮਰਨ ਦੀ ਉਮਰ ਕੇਵਲ ਪੱਚੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹਾਲਾਂਕਿ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਔਰ ਵੱਡਾ ਸਵਾਲ ਹੈ ਕਿ ਆਖਿਰਕਾਰ ਸਿਮਰਨ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਲਗਾਤਾਰ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਔਰ ਕੱਲ ਬੀਤੇ ਕੱਲ ਦੀ ਰਾਤ ਦੇ ਸਮੇਂ ਇਹ ਜਿਹੜੀ ਘਟਨਾ ਵਾਪਰਦੀ ਹੈ ਔਰ ਗੁਰੂਗ੍ਰਾਮ ਦੇ ਵਿੱਚ ਹਲਚਲ ਪੈਦਾ ਹੋ ਜਾਂਦੀ ਹੈ। ਮਸ਼ਹੂਰ ਸੋਸ਼ਲ ਮੀਡੀਆ Influencer ਅਤੇ ਆਰਜੇ ਸਿਮਰਨ ਦੀ ਜਦੋਂ ਲੋਕਾਂ ਨੂੰ ਖਬਰ ਮਿਲਦੀ ਹੈ ਕਿ ਉਸ ਦੀ ਮੌਤ ਹੋ ਗਈ ਹੈ। ਸਿਮਰਨ ਦੀ ਉਮਰ ਪੱਚੀ ਸਾਲ ਦੱਸੀ ਗਈ ਹੈ। ਉਸ ਦੀ ਲਾਸ਼ ਗੁਰੂਗ੍ਰਾਮ ਦੇ ਸੈਕਟਰ ਸੰਤਾਲੀ ਵਿੱਚ ਕਿਰਾਏ ਦੇ ਅਪਾਰਟਮੈਂਟ ਵਿੱਚ ਮਿਲੀ ਹੈ। ਪੁਲਿਸ ਦੇ ਮੁਤਾਬਕ ਜੋ ਹੈ ਸਿਮਰਨ ਨੇ ਖੁਦਕੁਸ਼ੀ ਕੀਤੀ ਹੈ। ਉਸ ਦੀ ਲਾਸ਼ ਮਿਲਣ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਂਦਾ ਗਿਆ, ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਔਰ ਉਸ ਤੋਂ ਬਾਅਦ ਸਿਮਰਨ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ। ਉਸ ਦੀ ਲਾਸ਼ ਉਸ ਦੇ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ। ਸਿਮਰਨ ਦੀ ਮੌਤ ਦੀ ਖਬਰ ਸੁਣ ਕੇ ਹਰ ਕੋਈ ਹੈਰਾਨ ਹੈ। ਉਸ ਦੀ ਮੌਤ ਦੀ ਖਬਰ ਸੁਣ ਕੇ ਉਹਨਾਂ ਦੇ ਪ੍ਰਸ਼ੰਸਕ ਜਿਹੜੇ ਸੀਗੇ, ਫੈਨਸ ਸੀ, ਉਹ ਵੀ ਹਿੱਲ ਗਏ ਕਿ ਆਖਰ ਇਹ ਕਿਵੇਂ ਹੋ ਸਕਦਾ। ਦੁਨੀਆ ਨੂੰ ਹਸਾਉਣ ਵਾਲੀ ਖੁਸ਼ ਮਿਜ਼ਾਜ ਕੁੜੀ ਜਿਹੜੀ ਆ ਉਹ ਆਪਣੇ ਅੰਦਰ ਕੀ ਕੁਝ ਲੁਕੋਈ ਬੈਠੀ ਸੀ, ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਹਾਲਾਂਕਿ ਲਾਸ਼ ਦੇ ਨੇੜੇ ਕੋਈ ਸੁਸਾਈਡ ਨੋਟ ਵੀ ਬਰਾਮਦ ਨਹੀਂ ਹੋਇਆ ਔਰ ਖਬਰਾਂ ਦੇ ਮੁਤਾਬਕ ਸਿਮਰਨ ਦੀ ਲਾਸ਼ ਉਸ ਦੇ ਫਲੈਟ ਦੇ ਵਿੱਚ ਲ*ਟ-ਕ/ਦੀ ਮਿਲੀ ਹੈ ਔਰ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਆਖਿਰਕਾਰ ਇਹ ਖੁਦਕੁਸ਼ੀ ਦਾ ਹੀ ਮਾਮਲਾ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਤਾਰਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਫਿਲਹਾਲ ਸਿਮਰਨ ਦੀ ਲਾਸ਼ ਕੋਲੋਂ ਕੋਈ ਚਿੱਠੀ ਜਾਂ ਨੋਟ ਬਰਾਮਦ ਨਹੀਂ ਹੋਇਆ, ਉਸ ਲਈ ਪੁਲਿਸ ਹਰ ਸੰਭਵ ਤਰੀਕੇ ਦੇ ਨਾਲ ਘਟਨਾ ਦੀ ਜਾਂਚ ਕਰ ਰਹੀ ਹੈ। ਸਿਮਰਨ ਤੇ ਇੰਸਟਾਗ੍ਰਾਮ ਅਕਾਊਂਟ ਤੇ ਆਖਰੀ ਪੋਸਟ ਇੱਕ ਹਫ਼ਤੇ ਪਹਿਲਾਂ ਦੀ ਸੀ। ਆਖਰ ਸਿਮਰਨ ਆਪਣੇ ਅੰਦਰ ਕੀ ਕੁਝ ਲਈ ਬੈਠੀ ਸੀ, ਕੀ ਉਸ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਸੀ ਔਰ ਕੀ ਕਾਰਨ ਸੀਗੇ, ਇਹ ਕਿਸੇ ਨੂੰ ਹਾਲੇ ਫਿਲਹਾਲ ਨਹੀਂ ਪਤਾ, ਪਰ ਮਾਪੇ ਇਹ ਖਬਰ ਸੁਣ ਕੇ ਪੂਰੀ ਤਰ੍ਹਾਂ ਹਿੱਲ ਚੁੱਕੇ ਨੇ ਕਿ ਉਹਨਾਂ ਦੀ ਲੜਕੀ ਅਜਿਹਾ ਕਿਵੇਂ ਕਰ ਸਕਦੀ ਹੈ। ਤੇ ਜਦੋਂ ਇਹ ਮੌਤ ਦੀ ਖਬਰ ਵਾਇਰਲ ਹੁੰਦੀ ਹੈ ਤੇ ਉਸ ਦੀ ਇੰਸਟਾਗ੍ਰਾਮ ਦੀ ਆਖਰੀ ਪੋਸਟ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਉਸ ਦਾ ਆਖਰੀ ਪੋਸਟ ਇੱਕ ਵੀਡੀਓ ਹੈ ਜਿਸ ਵਿੱਚ ਉਹ ਆਪਣੇ ਵਿਚਾਰ ਪੰਜਾਬੀ ਦੇ ਵਿੱਚ ਸ਼ੇਅਰ ਕਰਦੀ ਹੈ ਤੇ ਨਾਲ ਹੀ ਫਿਰ ਉਹ ਦਿਲ ਦੀ ਗੱਲ ਵੀ ਕਰਦੀ ਹੈ, ਜਿਸ ਦੇ ਚੱਲਦੇ ਵੀਡੀਓ ਵਿੱਚ ਆਰਜੇ ਸਿਮਰਨ ਕਹਿੰਦੀ ਹੈ, ਤੂੰ ਚੰਗਾ ਲੱਗਦਾ ਪਰ ਕਹਿੰਦੀ ਨਹੀਂ, ਤੇਰੀਆਂ ਗੱਲਾਂ ਤੇ ਵੀ ਖੂਬ ਹਾਸਾ ਆਉਂਦਾ। ਯਾਨੀ ਕਿ ਕੁਝ ਅਜਿਹੀ ਸ਼ੇਰੋ ਸ਼ਾਇਰੀ ਵਰਗੀ ਕੁਝ ਸਤਰਾਂ ਜਿਹੜੀਆਂ ਉਸਨੇ ਬਿਆਨ ਕੀਤੀਆਂ ਸੀਗੀਆਂ। ਪਰ ਜਦੋਂ ਉਸਦੀ ਮੌਤ ਦੀ ਖਬਰ ਆਉਂਦੀ ਹੈ ਤਾਂ ਲੋਕ ਫੈਨਸ ਜਿਹੜੇ ਨੇ ਇਸ ਪੋਸਟ ਨੂੰ ਕਾਫੀ ਜ਼ਿਆਦਾ ਵਾਇਰਲ ਕਰ ਰਹੇ ਨੇ ਔਰ ਬਹੁਤ ਜ਼ਿਆਦਾ ਕਮੈਂਟ ਜਿਹੜੇ ਨੇ ਆ ਰਹੇ ਨੇ ਇਸ ਆਖਰੀ ਪੋਸਟ ਦੇ ਉੱਤੇ। ਹਾਲਾਂਕਿ ਦੱਸੀਏ ਤਾਂ ਕਾਫੀ ਖੁਸ਼ ਨਜ਼ਰ ਆ ਰਿਹਾ ਇਸ ਪੋਸਟ ਤੋਂ ਬਾਅਦ, ਜਦੋਂ ਇੱਕ ਹਫ਼ਤੇ ਪਹਿਲਾਂ ਦੀ ਇਹ ਪੋਸਟ ਹੈ, ਇਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਆਉਂਦੀਆਂ ਨੇ, ਉਹਨਾਂ ਅੱਖਰਾਂ ਤੇ ਗੌਰ ਕੀਤਾ ਜਾ ਰਿਹਾ ਕਿ ਸਿਮਰਨ ਨੇ ਇਹ ਅੱਖਰ ਕਿਹਨੂੰ ਕਹੇ ਨੇ, ਕਿਵੇਂ ਲਿਖੇ ਨੇ, ਕੀ ਉਸ ਦੇ ਅੰਦਰ ਸੀ, ਇਸ ਬਾਰੇ ਪੂਰੀ ਜਾਂਚ ਕੀਤੀ ਜਾ ਰਹੀ ਹੈ। ਪਰ ਜਿਹੜੇ ਫੈਨਸ ਨੇ ਉਹ ਬਹੁਤ ਜ਼ਿਆਦਾ ਸੋਗ ਦੇ ਵਿੱਚ ਨੇ, ਦੁਖੀ ਨੇ ਕਿ ਆਖਰ ਦੁਨੀਆ ਨੂੰ ਹਸਾਉਣ ਵਾਲੀ ਖੁਸ਼ ਮਿਜ਼ਾਜ ਲੜਕੀ ਜੋ ਹਮੇਸ਼ਾ Instagram ਤੇ ਵੀਡੀਓਜ਼ ਅਪਲੋਡ ਕਰਦੀ ਹੈ, ਬਹੁਤ ਖੁਸ਼ੀ ਨਾਲ ਲੋਕਾਂ ਨੂੰ ਡੀਲ ਕਰਦੀ ਹੈ ਔਰ ਬਹੁਤ ਸਾਰੇ ਲੋਕ ਉਸਦੇ ਫੈਨ ਸੀਗੇ, ਪਰ ਉਸਨੇ ਅਜਿਹਾ ਕਦਮ ਕਿਉਂ ਚੱਕਿਆ, ਬਹੁਤ ਵੱਡੇ ਸਵਾਲ ਨੇ। ਔਰ ਪੁਲਿਸ ਦੇ ਮੁਤਾਬਕ ਜਿਹੜੇ ਪਰਿਵਾਰਕ ਮੈਂਬਰ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਕਾਫੀ ਸਮੇਂ ਤੋਂ ਪਰੇਸ਼ਾਨ ਸੀਗੀ। ਪਰਿਵਾਰ ਦੇ ਮੁਤਾਬਕ ਸਿਮਰਨ ਨੇ ਕਿਸੇ ਪਰੇਸ਼ਾਨੀ ਕਰਕੇ ਹੀ ਕਦਮ ਚੁੱਕਿਆ ਹੋ ਸਕਦਾ ਹੈ। ਪੁਲਿਸ ਨੇ ਦੱਸਿਆ ਕਿ ਬੁੱਧਵਾਰ ਰਾਤ ਸਾਢੇ ਦਸ ਵਜੇ ਹਸਪਤਾਲ ਤੋਂ ਫੋਨ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਪਹੁੰਚੀ ਤੇ ਉਸ ਤੋਂ ਬਾਅਦ ਪੋਸਟਮਾਰਟਮ ਜਿਹੜਾ ਵਾ ਲਾਸ਼ ਦਾ ਕੀਤਾ ਗਿਆ। ਤੇ ਨਾਲ ਹੀ ਸਿਮਰਨ ਦਾ ਇੱਕ YouTube channel ਸੀ, ਬਹੁਤ ਸਾਰੇ ਫਾਲੋਅਰ ਸੀਗੇ ਉਹਦੇ, ਬਹੁਤ ਸਾਰੇ ਲੋਕ ਜਿਹੜੇ ਪਿਆਰ ਕਰਦੇ ਸੀ ਫੈਨਸ, ਪਰ ਉਸ ਦੀ ਖਬਰ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਪੂਰੇ ਮਾਮਲੇ ਦੀ ਜਾਂਚ ਹੋ ਰਹੀ ਹੈ, ਕੀ ਖੁਲਾਸੇ ਹੋਣਗੇ ਉਹ ਜਲਦ ਖਬਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।